ਆਓ ਜੀ।
ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਜੀ, ਸਤਿ ਸ਼੍ਰੀ ਅਕਾਲ। ਗਿਆਨੀ ਮੇਰਾ ਸਾਹਿਬ ਜੀ, ਕੀ ਹਾਲ ਹੈ?
ਤੀਸਰਾ ਬਚਨ ਮੰਗ ਲੈ, ਕੀ ਮੰਗਣਾ ਸੋਈ ਦੇ ਦੀ। ਕਹਿੰਦਾ।
ਕਿੰਨੀ ਦਰਦਨਾਕ ਸੀ ਘੜੀ ਉਹ, ਸਰਸਾ ਨਦੀ ਤੇ ਪੈ ਵਿਛੋੜਿਆਂ ਦੀ। ਕਿੰਨੀ ਜ਼ਿਕਰ ਬਦ ਨਿਸ਼ਾਨੀ ਉਹਨਾਂ ਜੋੜਿਆਂ ਦੀ, ਜੋ ਦੇ ਬੜੇ ਸਿਰ ਨਾਲ ਤੇ ਵਿਛੋੜੇ ਦੀਆਂ ਬੁਲਾਵਾਂ। ਤੈਨੂੰ ਮਿੱਟੀਏ ਪੰਜਾਬ ਦੀਏ ਮੱਥੇ ਦੇ ਨਾਲ ਲਾਵਾਂ, ਤੈਨੂੰ ਮਿੱਟੀਏ ਪੰਜਾਬ ਦੀਏ ਮੱਥੇ ਦੇ ਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇਹ ਨਗਰ ਜਿਹਦੇ ਵਿੱਚ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਨੇ ਔਰ ਸਿੱਖਾਂ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਮਜ਼ਾਰਿਆਂ ਨੂੰ ਮਾਲਕੀ ਦੇ ਹੱਕ ਦਿੱਤੇ। ਪਹਿਲੀ ਵਾਰ ਹੋਇਆ ਕਿ ਲੋਕ ਤਾਂ ਕਹਿੰਦੇ ਰਸ਼ੀਆ ਚ ਕਾਰਲ ਮਾਰਕਸ ਨੇ ਦਿੱਤੇ ਜਾਂ ਫਰਾਂਸ 'ਚ ਦਿੱਤੇ, ਪਰ ਸਭ ਤੋਂ ਵੱਡੀ ਕ੍ਰਾਂਤੀ ਜੇ ਆਈ ਤਾਂ ਤੁਹਾਡੇ ਨਗਰਾਂ ਤੋਂ ਆਈ। ਸੋ ਮੈਂ ਜ਼ਿਆਦਾ ਲੰਬਾ ਸਮਾਂ ਨਾ ਲੈਂਦਾ ਹੋਇਆ, ਪੰਥਕ ਪਿੰਡ ਆ, ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤ ਸਰਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ, ਉਹ ਤੁਹਾਡੇ ਸਾਹਮਣੇ ਆਉਣ ਤੇ ਬੇਨਤੀਆਂ ਕਰਨ। ਉਹ ਸਾਡੇ ਐਸਜੀਪੀਸੀ ਮੈਂਬਰ ਵੀ ਨੇ, ਸਹਾਰਨ ਮਾਜਰਾ ਸਾਹਿਬ।
ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ, ਬਹੁਤ ਸਤਿਕਾਰਯੋਗ ਹਲਕੇ ਦੇ ਸੇਵਾਦਾਰ ਮਨਜੀਤ ਸਿੰਘ ਜੀ ਮਦਨੀਪੁਰ, ਜੱਲਾ ਜੀ ਮੈਂਬਰ ਐਸਜੀਪੀਸੀ ਬੋਪਾਰਾਏ ਜੀ, ਜੱਗੀ ਜੀ, ਵਿਪਨ ਸੇਠੀ ਜੀ, ਬਾਂਗੇ ਵਾਲਾ ਮਨਜੀਤ ਸਿੰਘ ਜੀ, ਹੋਰ ਦਰਜਾ ਬਦਰਜਾ ਸਾਡੀ ਸਾਰੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ, ਨਗਰ ਦੇ ਸਾਰੇ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਬੀਬੀਆਂ ਬੈਠੀਆਂ ਨੇ, ਬੀਬੀ ਢਾਂਚਾ ਜੀ, ਸਾਡੇ ਪ੍ਰਧਾਨ ਗੁਰੂ ਸਾਹਿਬ ਬਹਿ ਕੇ ਪ੍ਰਵਚਨ ਕਰਿਆ ਕਰਦੇ ਸਨ ਤੇ ਪਾਣੀ ਵੀ ਪੀਆ ਕਰਦੇ ਸਨ। ਸੋ ਭਾਗਾਂ ਵਾਲਾ ਨਗਰ ਹੈ ਤੇ ਨਗਰ ਵੀ ਪੰਥਕ ਨਗਰ ਹੈ। ਹਮੇਸ਼ਾ ਤੁਸੀਂ ਬੜਾ ਮਾਣ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ, ਨਗਰ ਪੰਚਾਇਤ ਵੀ, ਸਰਪੰਚ ਵੀ ਤੁਸੀਂ ਬਣਾਉਂਦੇ ਰਹੋ ਰਹੇ ਹੋ। ਹਨੀਨ ਬੜਾ ਲੰਬਾ ਸਮਾਂ ਸਰਪੰਚ ਬੜਾ, ਬਲਾਕ ਸੰਮਤੀ ਦੇ ਚੇਅਰਮੈਨ ਵੀ ਰਹੇ ਹੋ ਤੇ ਅੱਜ ਤੁਸੀਂ ਸਾਰੇ ਇੱਥੇ ਇਕੱਤਰ ਹੋਏ ਹੋ। ਪਿੱਛੇ ਆਪਾਂ ਤੁਸੀਂ ਮੈਨੂੰ ਵੀ ਬੜਾ ਮਾਣ ਦਿੱਤਾ, ਦੋ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਵੱਡੀ ਗਿਣਤੀ 'ਚ ਵੋਟਾਂ ਪਾ ਕੇ ਮੈਨੂੰ ਜਿਤਾਇਆ। ਇੱਥੋਂ ਹਰ ਵਾਰੀ ਪੰਜ ਸੱਤ ਸੌ ਤੋਂ ਤੁਸੀਂ ਲੀਡ ਦਿੱਤੀ ਹੈ। ਇਹਦੇ ਲਈ ਮੈਂ ਤੁਹਾਡਾ, ਮੇਰਾ ਰੋਮ ਰੋਮ ਰਿਣੀ ਹੈ ਤੁਹਾਡਾ, ਸਾਰੇ ਭਰਾਵਾਂ ਦਾ ਬੜਾ ਧੰਨਵਾਦੀ ਹਾਂ। ਤੇ ਮੈਂ ਗੱਲ ਕਰਨ ਲੱਗਿਆ ਪਿਛਲੇ ਬਦਲਾਅ ਦੀ।
ਉਹ ਗੱਲ ਸਾਡੇ ਬਰਖੁਰਦਾਰ ਜੀ ਵੀ ਕਰ ਰਹੇ ਸੀਗੇ, ਜਿਹੜੇ ਕਵੀਸ਼ਰੀ ਜੱਥਾ, ਵੈਸੇ ਤਾਂ ਢਾਡੀ ਜੱਥਾ 'ਚ ਬੀਬੀਆਂ ਆਈਆਂ ਨਹੀਂ, ਇਹਨਾਂ ਦੀ ਕੋਈ ਢਿੱਲਾ ਹੀ ਢੁੱਲੀ ਆ ਬੀਬੀ, ਜਿਹਦੇ ਕਰਕੇ ਅੱਜ ਉਹਨਾਂ ਨੂੰ ਕਵੀਸ਼ਰੀ ਦਾ ਮਾਣ ਕਰਨਾ ਪਿਆ। ਅਸੀਂ ਜਦੋਂ ਨਾ ਜਾਂਦੇ ਸੀ ਬਰਾਤਾਂ 'ਚ, ਉਸ ਟਾਈਮ ਕੋਈ ਸਿਆਣੇ ਸੱਜਣ ਨੂੰ ਲੈ ਕੇ ਜਾਂਦੇ ਹੁੰਦੇ ਸੀ। ਉਹ ਬੀਬੀਆਂ ਗੀਤ ਗਾ ਕੇ ਜੰਨ ਬੰਨ੍ਹ ਦਿੰਦੀਆਂ ਸੀ। ਸਾਨੂੰ ਤਾਂ ਹੁਣ ਅਸੀਂ ਛੋਟੇ ਹੁੰਦੇ ਸੀ, ਪਤਾ ਨਹੀਂ ਸੀ ਉਸ ਗੱਲ ਦਾ, ਕੋਈ ਰੋਟੀ ਨਹੀਂ ਸੀ ਖਾਂਦਾ ਹੁੰਦਾ ਜਿੰਨਾ ਚਿਰ ਬੰਦਾ ਕੋਈ ਜੰਨ ਛਡਾਉਣ ਵਾਲਾ ਨਹੀਂ ਸੀ ਹੁੰਦਾ ਜੰਨ। ਉਹ ਫਿਰ ਉਵੇਂ ਦੋਹਰਾ ਗਾ ਕੇ ਉਹ ਜੰਨ ਛਡਾਉਂਦਾ ਹੁੰਦਾ ਸੀ।
Member S G P C, Sardar Harpal Singh ji Jalla, member S G P C, Sardar Jagdev Singh ji Boparai Sahib, Kanwar Jaggi ji, youth Akali Dal ਦੇ ਕੋਰ ਕਮੇਟੀ ਮੈਂਬਰ ਰਿੰਕਾ ਬਧਾਲ ਜੀ, ਸਾਬਕਾ ਚੇਅਰਮੈਨ ਅਮਰਜੀਤ ਸਿੰਘ ਜੀ ਮੰਗੇਵਾਲ, ਸਰਪੰਚ ਸਮਿੰਦਰ ਸਿੰਘ ਜੀ ਸਿਉੜਾ ਘੁਡਾਣੀ ਕਲਾਂ ਵਿਖੇ ਪਹੁੰਚੀ ਹੈ। ਸੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਫਤਿਹਗੜ੍ਹ ਸਾਹਿਬ ਤੋਂ ਆਪਾਂ ਨੂੰ ਦਿੱਤੇ ਗਏ ਨੇ, ਆਪਾਂ ਇੱਕ ਜੂਨ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਹਲਕੇ ਵੱਲੋਂ ਵੋਟਾਂ ਪਾ ਕੇ ਲੋਕ ਸਭਾ ਦਾ ਮੈਂਬਰ ਬਣਾ ਕੇ ਆਪਾਂ ਭੇਜਣਾ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਦੇਖਿਆ ਸਮੇਂ-ਸਮੇਂ ਸਰਕਾਰਾਂ ਪੰਜਾਬ ਦੇ ਮੁੱਖ ਮੰਤਰੀ ਬਣਾਏ, ਉਹਨਾਂ ਨੇ ਜੋ ਪੰਜਾਬ ਲਈ ਪੰਜਾਬੀਅਤ ਲਈ ਕੀਤਾ ਉਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਵਾਲਮੀਕ ਜੀ ਮਹਾਰਾਜ ਜੀ ਦੀ ਜੋ ਯਾਦਗਾਰ ਬਣਾਈ, ਖੁਰਾਲਗੜ੍ਹ ਵਿਖੇ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਯਾਦਗਾਰ ਬਣਾਈ, ਉਹ ਅਜੇ ਵੀ ਵਿੱਚ ਵਿਚਾਲੇ ਕਿਉਂਕਿ ਸਰਕਾਰਾਂ ਪਹਿਲਾਂ ਕੈਪਟਨ ਦੀ ਆ ਗਈ, ਉਹਨੇ ਬੰਦ ਕਰਤੀ। ਉਸ ਤੋਂ ਬਾਅਦ ਆਪਾਂ ਜਿਹੜਾ ਝਾੜੂ ਦਾ ਦੇਖ ਲਿਆ, ਆਪਾਂ ਨੇ ਜਿਹੜਾ ਕੰਮ ਇਹਨਾਂ ਨੇ ਕੀਤਾ ਵਾ ਬਦਲਾਅ ਦੇ ਤੌਰ ਤੇ ਆਪਾਂ ਇਹਨਾਂ ਨੂੰ ਅੱਗੇ ਲਿਆਂਦਾ। ਸੋ ਆਪਾਂ ਨੂੰ ਪਤਾ ਕੀ ਬਦਲਾਅ ਕਰਿਆ ਇਹਨਾਂ ਨੇ, ਉਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਸੋ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ ਨੂੰ ਮਜ਼ਬੂਤ ਕਰਨ ਲਈ ਆਪਾਂ ਲੋਕ ਸਭਾ ਦੀਆਂ ਜੋ ਚੋਣਾਂ ਇੱਕ ਜੂਨ ਨੂੰ ਹੋਣ ਜਾ ਰਹੀਆਂ ਹਨ, ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਨੂੰ ਆਪਾਂ ਵੋਟਾਂ ਪਾ ਕੇ ਤੱਕੜੀ ਦਾ ਚੋਣ ਨਿਸ਼ਾਨ ਦਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰਕੇ ਲੋਕ ਸਭਾ 'ਚ ਭੇਜੀਏ ਤਾਂ ਕਿ ਇਹ ਆਪਣੇ ਹਲਕੇ ਦੇ ਪਿੰਡਾਂ ਦੇ ਸ਼ਹਿਰਾਂ ਦੇ ਵਿਕਾਸ ਲਈ ਅੱਗੇ ਯੋਗਦਾਨ ਪਾ ਸਕਣ। ਸੋ ਮੈਂ ਆਪ ਜੀ ਨੂੰ ਦੁਬਾਰਾ ਫਿਰ ਇਹ ਬੇਨਤੀ ਕਰਦਾ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਫੈਸਲੇ ਲਏ ਗਏ ਹਨ ਉਹਨਾਂ ਤੇ ਫੁੱਲ ਚੜਾਉਂਦੇ ਹੋਏ ਉਹਨਾਂ ਨੂੰ ਅੱਗੇ ਬਹੁਤ ਵੱਡੀ ਪੱਧਰ ਤੇ ਜੋ ਪ੍ਰਧਾਨ ਜੀ ਨੇ ਫੈਸਲੇ ਲਏ ਨੇ, ਉਹ ਆਪਾਂ ਜਾਣਦੇ ਹਾਂ।
ਖਾਲਸਾ ਜੀ।
ਮਲਦੀਪੁਰ ਸਾਹਿਬ, ਹਾਰਨ ਮਾਜਰਾ ਚੁੱਲਾ ਸਾਹਿਬ, ਨਾਲ ਸਵੇਰ ਤੋਂ ਚੱਲ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਆਗੂਆਂ ਦੀ ਟੀਮ, ਇਸਤਰੀ ਅਕਾਲੀ ਦਲ ਦੀ ਟੀਮ ਔਰ ਨੌਜਵਾਨਾਂ ਦੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦੇ ਉਮੀਦਵਾਰ ਵਜੋਂ ਮੈਂ ਨਗਰ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਪਹੁੰਚਿਆ। ਵਿਚਾਰਾਂ ਲੋਕ ਸਭਾ ਦੀ ਚੋਣ ਨੂੰ ਲੈ ਕੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸਾਰੇ ਬੁਲਾਰਿਆਂ ਨੇ ਕੀਤੀਆਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਲਕੀਤ ਸਿੰਘ ਜੀ ਖਾਲਸਾ ਜਿੰਦਾਬਾਦ, ਬੋਲੇ ਸੋ ਨਿਹਾਲ।
ਸਾਰੀ ਨਿਗਾਹ ਮੇਰੇ ਤੇ ਰੱਖਣੀ ਹੈ ਤੂੰ।
ਹਾਂਜੀ।
ਪਿੰਡਾਂ ਵਿੱਚ ਕਿੰਨਾ ਵਿਕਾਸ ਕੀਤਾ, ਪਿੰਡਾਂ ਵਿੱਚ ਕਿੰਨਾ ਉੱਤਮ ਕੀਤਾ, ਪਿੰਡਾਂ ਵਿੱਚ ਕਿੰਨਾ ਸਹੂਲਤਾਂ ਦਿੱਤੀਆਂ। ਪਿੰਡਾਂ ਵਿੱਚ ਆਟਾ ਦਾਲ ਦੀ ਸਕੀਮ ਬਾਦਲ ਸਰਕਾਰ ਨੇ ਚਲਾਈ, ਸ਼ਗਨ ਸਕੀਮ ਬਾਦਲ ਸਰਕਾਰ ਨੇ ਚਲਾਈ, ਬਿਜਲੀ ਦੇ ਬਿੱਲ ਮਾਫ ਕੀਤੇ, ਮੋਟਰਾਂ ਦੇ ਬਿੱਲ। ਸਰਕਾਰ ਨੇ ਸਾਡੇ ਪੇਂਡੂ ਇਲਾਕਿਆਂ ਨੂੰ ਸਹੂਲਤ ਦਿੱਤੀ ਆ, ਕਿਸੇ ਵੀ ਸਰਕਾਰ ਨੇ ਸਹੂਲਤ ਨਹੀਂ ਦਿੱਤੀ। ਸਾਡਾ ਫਰਜ਼ ਬਣਦਾ ਹੈ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੇ ਨੁਮਾਇੰਦੇ ਅਤੇ ਬੱਪਾ ਰਾਏ ਤੇ ਹੋਰ ਵੀ ਸਮੂਹ ਸੰਗਤ ਹਾਜ਼ਰ ਹੋਈ ਹੈ, ਸਭ ਦਾ ਧੰਨਵਾਦ ਕਰਦੇ ਹਾਂ ਅਤੇ ਸਾਡੇ ਪਿੰਡ ਵੱਲੋਂ ਆਪ ਜੀ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਤਕੜੀ।
ਸਰਪੰਚ ਦੇ ਨਾਲ ਚੌਂਤਰਾ ਇੱਥੇ ਬਹੁਤ।